ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਤੂੜੀ ਦਾ ਕੰਮਕਾਰ, ਬਣਾ ਰਹੇ ਹਾਂ ਤੂੜੀ ਜਿਹੜੀ ਆਪਾਂ ਕਣਕ ਵੱਢੀ ਦੀ ਪਰਸੋਂ ਚੌਥੇ ਵੱਢੀ ਦੀ, ਤੇ ਮੀਂਹ ਤੋਂ ਬਾਅਦ ਚਲਾਤਾ ਕੰਮ। ਤੇ ਪਰਸੋਂ ਵੀ ਚੱਲਦਾ ਸੀ ਰੀਪਰ ਇੱਧਰ, ਬਣਾਤੀਆਂ ਦੀ ਚਾਰ ਪੰਜ ਕੁ ਟਰਾਲੀਆਂ। ਤੇ ਕੱਲ੍ਹ ਫਿਰ ਮੀਂਹ ਪਿਆ ਹੋਇਆ ਸੀ ਤੇ ਅੱਜ ਚਲਾਇਆ। ਲਾਣ ਠੀਕ ਆ, ਸੁੱਕ ਗਿਆ, ਚੱਲੀ ਜਾਂਦਾ ਵਧੀਆ। ਤੇ ਦੂਆ ਰੀਪਰ ਭੇਜਿਆ ਆਪਾਂ ਰਿਸ਼ਤੇਦਾਰੀ 'ਚ, ਉਹ ਅੱਜ ਗਿਆ ਸਵੇਰੇ, ਉੱਥੇ ਹੈਗਾ ਤਿੰਨ ਚਾਰ ਦਿਨ ਦਾ ਕੰਮ। ਤੇ ਬਾਕੀ ਰਹਿੰਦਾ ਇੱਧਰਲੇ ਪਾਸੇ ਬਣਾਉਣ ਤੋਂ ਸਾਰੀ ਉਹ ਪੰਜ ਕਿੱਲਿਆਂ ਦਾ ਗੇੜ ਅੱਜ ਮੁੱਕ ਜੂਗਾ। ਤੇ ਮਨਾ ਲਾ ਰਿਹਾ ਗੇੜੇ। ਲਾਣ ਤਾਂ ਸੁੱਕਿਆ ਹੋਈ ਆ ਤਕਰੀਬਨ, ਥੋੜ੍ਹਾ ਜਿਹਾ ਚੀੜਾ ਜਿਹਾ ਲਾਣ ਆ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਬਾਕੀ ਤੂੜੀ ਵੀ ਵਧੀਆ ਬਣਾ ਰਿਹਾ ਰੀਪਰ, ਬਰੀਕ ਆ ਪੂਰੀ। ਮੂਹਰੇ ਕਰ ਲਾ ਥੋੜ੍ਹਾ ਜਿਹਾ, ਆਉਣ ਦੇ ਆਉਣ ਦੇ, ਚੱਕੀ ਥੋੜ੍ਹੀ। ਬਾਕੀ ਸਫਾਈ ਵੀ ਵਧੀਆ ਰੀਪਰ ਦੀ, ਹੇਠਾਂ ਭੋਰਾ ਨਹੀਂ ਛੱਡਦਾ, ਐ ਰਗੜਿਆ ਪਿਆ ਖੇਤ। ਤੇ ਰੀਪਰ ਵਾਲੀ ਟਰਾਲੀ ਪਾ ਕੇ ਫੇਰ ਹੱਕਦੇ ਆ। ਹੈਗੀ ਕੁਲਦੀਪ ਵੀਰਾ ਚਲਾ ਰਿਹਾ। ਲਾਣ ਵੀ ਵਧੀਆ, ਢਾਈ ਟਰਾਲੀਆਂ ਦਾ ਗੇੜ ਬਣੀ ਜਾਂਦਾ ਇੱਕ ਕਿੱਲੇ ਚੋਂ। ਬਾਕੀ ਮਨਾ ਲੈ ਚੱਲਿਆ, ਲਾ ਕੇ ਮੁੜ ਆਉਂਦੀ ਆ ਟਰਾਲੀ ਛੇਤੀ, ਉਹ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਆਇਆ ਜੀ ਮੱਕੀ ਵਾਲੇ ਖੇਤ ਕੰਨੀ ਗੇੜਾ ਮਾਰਨ। ਮੱਕੀ ਖੜੀ ਆ ਪੂਰੀ ਵਧੀਆ, ਬਾਕੀ ਪਾਣੀ ਪੈ ਰਿਹਾ ਮੱਕੀ ਨੂੰ।
ਤੇ ਹੁਣ ਤਾਂ ਵੱਧ ਤੋਂ ਵੱਧ ਮੱਕੀ ਨੂੰ ਪਾਣੀ ਆਈ ਜਾਵੇ, ਗਿੱਲੀ ਰਹੇ ਹੇਠੋਂ ਧਰਤੀ। ਫੇਰ ਇਹਨੇ ਹੁਣ ਹਫਤੇ ਦਸ ਦਿਨ ਤੱਕ ਗੱਠ ਪਾੜ ਜਾਣੀ ਆ ਛੱਲੀ ਵਾਲੀ, ਤੇ ਉਦੋਂ ਬਾਅਦ ਤਾਂ ਜਮਾਂ ਹੀ ਸੋਕਾ ਨਹੀਂ ਲੱਗਣਾ ਚਾਹੀਦਾ ਮੱਕੀ ਨੂੰ, ਗਿੱਲਾ ਰਹਿਣਾ ਚਾਹੀਦਾ ਖੇਤ। ਤੇ ਆਪਾਂ ਸੁੰਡੀ ਸਪਰੇਅ ਕਰਾਤੀ ਤੀ ਇਹਦੀ, ਡੈਲੀਗੇਟ ਕਰਤੀ ਤੀ ਲਿਆ ਕੇ, ਲਾਸਟ ਸਪਰੇਅ ਕਰੀ ਤੀ। ਬਾਕੀ ਹਾਈਟ ਵਧੀਆ ਮੱਕੀ ਦੀ, ਗਰੋਥ ਹੈਗੀ ਆ ਛੇ ਛੇ ਫੁੱਟ ਸੱਤ ਸੱਤ ਫੁੱਟ ਹੋ ਗਈ। ਬਾਕੀ ਜਿਹੜੇ ਟਾਂਡਿਆਂ ਨੂੰ ਸੁੰਡੀ ਹੈਗੀ ਤੀ ਉਹ ਚੈੱਕ ਕਰਨ ਆਏ ਆ ਵੀ ਸੁੰਡੀ ਮਾੜੀ ਮੋਟੀ ਮਰੀ ਜਾਂ ਕੀ ਸੁਭਾਵਨਾ, ਰਿਜ਼ਲਟ ਮਿਲਿਆ ਦਵਾਈ ਦਾ ਵਧੀਆ। ਬਾਕੀ ਅੰਦਰ ਵੜ ਕੇ ਦੇਖਦੇ ਆ ਖੇਤ 'ਚ। ਇਹ ਆਪਣਾ ਤੇਰਾਂ ਅਠਾਹਠ ਬੀਜ ਆ ਮੱਕੀ ਦਾ, ਪੂਰੀ ਵਧੀਆ ਖੜੀ ਆ। ਜਿੱਦਾਂ ਦੀ ਅਠਾਰਾਂ ਨੜਿਨਵੇਂ ਵੈਰਾਈਟੀ ਆ, ਸੇਮ ਉਦਾਂ ਦੀ ਉਹ ਆ। ਝਾੜ ਵੀ ਵਧੀਆ ਦੱਸਦੇ ਨੇ ਪੈਂਹਠ ਸੱਤਰ ਕੁਆਂਟਲ ਦਾ। ਬਾਕੀ ਆਪਾਂ ਪਹਿਲੀ ਵਾਰੇ ਲਾਈ ਆ, ਦੇਖੋ ਵੀ ਕਿੰਨਾ ਆਊਗਾ। ਬਾਕੀ ਸਾਰਾ ਝਾੜ ਤਾਂ ਮੌਸਮ ਤੇ ਆ, ਜਿੱਦਾਂ ਦਾ ਮੌਸਮ ਰਹੂਗਾ ਉਦਾਂ ਦਾ ਝਾੜ ਆ ਜਾਊਗਾ। ਬਾਕੀ ਸੇਵਾ ਆਪਾਂ ਵਧੀਆ ਕਰੀ ਆ, ਦੇਖੋ ਕਰੋ ਚੈੱਕ ਮੱਕੀ ਪੂਰੀ ਵਧੀਆ ਹਾਈਟ ਆ। ਬਿਜਾਈ ਵੇਲੇ ਇਹਦੇ ਛਿਆੜ ਇੱਕ ਛੋਟਾ ਤੀ ਇੱਕ ਬੜਾ ਤੀ, ਇਹ ਪਤਾ ਨਹੀਂ ਕੀ ਚੱਕਰ ਆ, ਹੁਣ ਵੀ ਹੈਗੇ ਆ ਪ੍ਰੋਬਲਮ ਆ। ਦੇਖੋ ਸਾਈਡ ਵਾਲਾ ਛਿਆੜ ਜਮਾਂ ਹੀ ਛੋਟਾ ਏ, ਆਹ ਉੱਤੋਂ ਬੜਾ ਏ, ਉਹ ਫੇਰ ਬੜਾ ਟਾਂਡਾ ਆ ਗਿਆ, ਉਦੋਂ ਬਾਅਦ ਫੇਰ ਛੋਟਾ ਏ। ਇਹ ਪਤਾ ਨਹੀਂ ਕੀ ਪ੍ਰੋਬਲਮ ਦੀ। ਬਾਕੀ ਕਹੀ ਜਾਂਦੇ ਨੇ ਵੀ ਧੁੱਪਾਂ ਕਰਕੇ ਦੀ ਜਦੋਂ ਬਿਜਾਈ ਕਰੀ ਦੀ ਥੋੜ੍ਹੀ ਠੰਡ ਪੈਂਦੀ ਦੀ, ਠੰਡ ਲੰਬਾ ਟਾਈਮ ਪੈ ਗਈ ਨਾ, ਉਹਦੇ ਕਰਕੇ ਧੁੱਪਾਂ ਦਾ ਸਾਰਾ ਚੱਕਰ ਤੀ। ਬਾਕੀ ਮੱਕੀ 'ਚ ਕੋਈ ਕਮੀ ਨਹੀਂ। ਬਾਕੀ ਕਰਦੇ ਆ ਪਾਣੀ ਪੂਣੀ ਜਾ ਕੇ, ਤੇ ਦੂਈਆਂ ਮੋਟਰਾਂ ਤੇ ਵੀ ਕਰਿਆ ਆਪਾਂ ਪਾਣੀ।
ਚਲਾਤੀ ਦੋ ਰੀਪਰ ਇੱਕੋ ਖੇਤ 'ਚ, ਇੱਕ ਟਰਾਲੀ ਭਰ ਕੇ ਖੜਾਤੀ। ਆ ਗਿਆ ਮਨਾ ਲੈਣ ਤੇ ਇੱਕੋ ਪਰੇ ਚੱਲਦਾ ਤੇ ਖੇਤ ਚੱਲਿਆ, ਦੋਨੇ ਸੋਨਾਲੀਕਾ ਚੱਲਦੇ ਨੇ। ਉਹ ਵੀਰਾ ਜਾ ਕੇ ਲਾਊਗਾ ਹੁਣ ਪਰਲੇ ਖੇਤ 'ਚ। ਬਸ ਡੇਢ ਕੁ ਟਰਾਲੀ ਹੋਰ ਹੋਣੀ, ਡੇਢ ਕੁ ਟਰਾਲੀ ਹੋਊ ਹੋਰ ਹੈ ਨਾ। ਬਾਕੀ ਤਾੜ ਬਹੁਤ ਜ਼ਿਆਦਾ ਕੰਮ ਦੀ, ਇਸ ਕਰਕੇ ਦੋਏ ਰੀਪਰ ਲਾ ਕੇ ਨਿਬੇੜ ਦੇਣਾ ਕੰਮ। ਤੇ ਫਿਰ ਬਾਕੀ ਕੱਲ੍ਹ ਨੂੰ ਦੇਖਦੇ ਆ ਕਿੱਧਰ ਜਾਣਾ। ਚੱਲਦਾ ਸੋਨਾਲੀਕਾ, ਲੈਂਡ ਫੋਰਸ ਵਾਲਿਆਂ ਦਾ ਰੀਪਰ ਆ, ਅਮਰਗੜ੍ਹ ਵਾਲਿਆਂ ਦਾ, ਤੇ ਵਧੀਆ ਚੱਲਦਾ ਪੂਰਾ। ਬਾਕੀ ਡੇਢ ਦੋ ਟਰਾਲੀਆਂ ਹੋਰ ਹੋਣਗੀਆਂ, ਨਿਬੜ ਜਾਣਾ ਕੰਮ ਫਿਰ ਆਪਣਾ। ਤੇ ਦੂਆ ਰੀਪਰ ਚੱਲੇ ਰਿਹਾ ਰਿਸ਼ਤੇਦਾਰੀ 'ਚ। ਭਰਨੇ ਵਾਲੀ ਆ ਟਰਾਲੀ, ਇਹ ਵੀ ਤਕਰੀਬਨ ਇਹ ਚੋਂ ਭਰੇ ਜਾਣੀ ਆ ਟਰਾਲੀ। ਰਹਿੰਦੇ ਨੇ ਹਲੇ ਚਾਰ ਪੰਜ ਕੁ ਗੇੜਿਆਂ ਗੇੜੇ ਰਹਿੰਦੇ ਨੇ। ਹੈਂ ਚੜ ਗਿਆ ਕੁਛ ਰੀਪਰ 'ਚ ਰੋੜਾ ਰੂੜਾ। ਬਾਕੀ ਪਾਉਣੇ ਆ ਮਨੇ ਨੂੰ ਟਰਾਲੀ, ਉਹ ਹਿੰਮਤ ਨਾਲ ਖਾਲੀ ਕਰਾ ਕੇ ਮੋੜ ਲਿਆਊਗਾ, ਰੀਪਰ ਖੜੂਗਾ ਨਹੀਂ।
ਪਾ ਕੇ ਲੈ ਜਾ। ਉਹ ਕਹਿੰਦਾ ਪਾ ਕੇ ਲੈ ਜਾ, ਫਿਰ ਖਾਲੀ ਕਰਕੇ ਆ ਜਾ, ਕਹਿੰਦਾ ਫਿਰ ਰੀਪਰ ਖੜੂ ਨਹੀਂ। ਉਹ ਜਾ, ਉਹ ਕਹਿੰਦਾ ਰੀਪਰ ਖੜੂਗਾ, ਟਰਾਲੀ ਲੈ ਜਾ ਪਾ ਕੇ।